ਤਿੰਨ ਤੋਂ ਚਾਰ ਕਾਂਡ ਡੇਲੀ ਵਾਰਦਾਤ ਹੁੰਦੀ ਆ।
ਪੁਲਿਸ
ਕਿਸੇ ਦਾ ਮੋਬਾਈਲ, ਕਿਸੇ ਦਾ ਕੰਨ ਦੀਆਂ ਵਾਲੀਆਂ, ਕਿਸੇ ਦੀ ਚੈਨ।
ਗੋਲੀ ਚਲਾਉਣ ਲੱਗੇ ਸੀਗੇ, ਪਰ ਉਹ ਗੋਲੀ ਨਿਕਲ ਗਈ ਬਾਹਰ ਹੀ। ਉਹ ਜਦੋਂ ਅੰਕਲ ਦੇ ਮਤਲਬ ਲੜਾਈ ਜਿਹੀ ਹੋਣ ਲੱਗ ਗਈ, ਉਦੋਂ ਗੋਲੀ ਨਿਕਲ ਗਈ ਉਹਨਾਂ ਵਿੱਚ।
ਦੇਸੀ ਕੱਟੇ ਸੀ?
ਦੇਸੀ ਇੱਕ ਕੱਟਾ ਸੀ, ਬਾਕੀ ਇੱਕ ਸਿਕਸਰ ਸੀਗਾ।
ਡੰਡਾ ਮਾਰਿਆ ਤੇ ਪਿਸਤੌਲ ਖੁੱਲ ਗਈ। ਫਿਰ ਮੈਨੂੰ ਡਰ ਨਹੀਂ ਲੱਗਿਆ, ਫਿਰ ਮੈਂ ਡੰਡਾ ਮਾਰਨਾ ਸ਼ੁਰੂ ਕਰਤਾ। ਉਹ ਪਰ ਉਹ ਮੁੰਦਰੀ ਉਹਨੇ ਹੱਥ 'ਚ ਪਾ ਲਈ, ਕੜਾ ਪਾ ਲਿਆ ਹੱਥ 'ਚ। ਕੋਈ ਕੇਸ ਦਾ ਨਹੀਂ ਸੁਣਾਈ ਦਿੱਤਾ ਕਿ ਇਹਨਾਂ ਨੇ, ਪੁਲਿਸ ਵਾਲੇ ਨੇ ਕਿਸੇ ਸੁਨਿਆਰੇ ਦਾ ਸਮਾਨ ਵਾਪਸ ਕਰਾਇਆ ਹੋਵੇ। ਮੈਂ ਨਹੀਂ ਸੁਣਿਆ ਜੀ ਅੱਜ ਤੱਕ। ਮੋਟਰ ਲਾਣਾ, ਅਗਲੇ ਪਿਸਤੌਲ ਲੈ ਕੇ ਖੜੇ ਨੇ, ਕੋਈ ਸਾਹਮਣੇ ਨਹੀਂ ਆਏਗਾ। ਕੋਈ ਆਪਣੀ ਜਾਨ ਵਾਸਤੇ ਕਿਸੇ ਦੀ ਜਾਨ ਬਚਾਉਣ ਨਹੀਂ ਜਾਂਦਾ ਹੈਗਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Ludhiana ਸ਼ਹਿਰ ਦੇ। Ludhiana ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ, ਚੋਰੀਆਂ ਆਮ ਗੱਲ ਹੋ ਗਈ ਹੋਈ ਹੈ। ਜਦੋਂ ਪੁਲਿਸ ਕਮਿਸ਼ਨਰ Ludhiana ਜਦੋਂ ਆਏ ਸੀਗੇ ਤਾਂ ਉਦੋਂ ਵੇਲੇ ਥੋੜੀ ਦਹਿਸ਼ਤ ਪੈ ਗਈ ਸੀਗੀ ਕਿ ਗੈਂਗਸਟਰ ਜਿਹੜੇ ਨੇ ਐਨਕਾਊਂਟਰ ਕੀਤੇ ਜਾ ਰਹੇ ਸੀ, ਲੇਕਿਨ ਚੋਰਾਂ ਵੱਲੋਂ ਜਿਹੜੀ ਆ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ। Ludhiana ਦੇ ਹਲਕਾ ਪੂਰਬੀ ਦੀ ਗੱਲ ਕਰ ਲਈਏ, ਇੱਕ ਸੁਨਿਆਰਾ ਲੁੱਟਿਆ ਗਿਆ ਸੀ, ਉਸ ਤੋਂ ਪਹਿਲੇ ਵੀ ਇੱਕ ਸੁਨਿਆਰਾ ਲੁੱਟਿਆ ਗਿਆ ਸੀ। ਅੱਜ ਨੂੰ ਦੁਬਾਰਾ ਫੇਰ ਜਿਹੜਾ ਹੈਗਾ ਹਲਕਾ ਪੂਰਬੀ ਹੈਗਾ, ਉਹੀ ਦੁਕਾਨ ਦੇ ਉੱਤੇ ਅ, ਦੋ ਨਕਾਬਪੋਸ਼ ਆਉਂਦੇ ਨੇ ਤੇ ਕੁਝ ਗੱਲਬਾਤ ਕਰਦੇ, ਉਸ ਤੋਂ ਬਾਅਦ ਅਸਲਾ ਦਿਖਾਉਂਦੇ ਨੇ। ਪੁਲਿਸ ਮੋਤੀ ਨਗਰ ਦੀ ਟੀਮਾਂ ਤੇ ਪਹੁੰਚੇ, ਸੀਆਈ ਦੀ ਟੀਮਾਂ ਤੇ ਪਹੁੰਚੇ, ਏਸੀਬੀ ਇੱਥੇ ਪਹੁੰਚੇ ਨੇ, ਲੇਕਿਨ ਸਾਹਮਣੇ ਦੁਕਾਨਦਾਰ ਨੇ, ਐਕਸ ਕਾਉਂਸਲਰ ਨੇ, ਗੱਲਬਾਤ ਕਰਦੇ ਆ ਕੀ ਪੂਰਾ ਮਾਮਲਾ ਸੀ, ਕਿੰਨੇ ਵਜੇ ਇਹ ਚੋਰ ਜਿਹੜੇ ਨੇ ਦਸਤਕ ਦੇਣ ਆਉਂਦੇ ਨੇ?
ਇਹ ਭਾਜੀ ਗੱਲ ਹੈਗੀ ਹੈ ਇੱਕ ਸਵਾ ਇੱਕ ਵਜੇ ਦੀ, ਤੇ ਜਿਸ ਹਿਸਾਬ ਨਾਲ ਉਹਨਾਂ ਦੇ ਕੈਮਰੇ 'ਚ ਅਸੀਂ ਚੈੱਕ ਕਰ ਰਹੇ ਹਾਂ ਵੀਡੀਓ ਜਿਹੜੀ ਹੈ, ਉਹ ਘੱਟੋ ਘੱਟ ਪੰਦਰਾਂ ਮਿੰਟ ਉਹਨਾਂ ਦੀ ਦੁਕਾਨ ਦੇ ਅੰਦਰ ਹੀ ਬੈਠੇ ਰਹੇ। ਕਸਟਮਰ ਬਣ ਕੇ ਆਏ ਕਿ ਪਹਿਲਾਂ ਉਹਨਾਂ ਨੇ ਕੜਾ ਦੇਖਿਆ, ਮੁੰਦੀ ਦੇਖੀ, ਉਹ ਚੀਜ਼ ਦਸ ਪੰਦਰਾਂ ਮਿੰਟ ਗੱਲਾਂ ਬਾਤਾਂ ਕਰੀ, ਲੇਕਿਨ ਉਹ ਦੋ ਮੁੰਡੇ ਇਸ਼ਾਰੇ ਨਾਲ ਕ- ਕਹਿ ਰਹੇ ਇੱਕ ਦੂਜੇ ਨੂੰ ਕਿ ਆਪਾਂ ਮੁੰਦਰੀ ਦੇਖਣੀ ਹੈ, ਤਾਂ ਕੜਾ ਦੇ ਜਿਸ ਹਿਸਾਬ ਨਾਲ ਚਾਂਦੀ ਦਾ ਦਿਖਾ ਰਿਹਾ, ਉਸ ਹਿਸਾਬ ਨਾਲ ਜਦੋਂ ਐਂਡ 'ਚ ਮੁੰਦਰੀ ਖੋਹ ਕੇ ਭੱਜਿਆ ਕਿ ਉਹਨਾਂ ਦਾ ਮੇਨ ਟਾਰਗੇਟ ਹੀ ਖੋਹਣਾ ਸੀ। ਦੁਕਾਨਦਾਰ ਨੂੰ ਲ- ਕਹਿ ਉਹ ਜਿਵੇਂ ਕਹਿ ਰਿਹਾ ਕਿ ਮੈਨੂੰ ਸ਼ੱਕ ਸੀਗਾ ਕਿ ਇਹ ਕਸਟਮਰ ਨਹੀਂ ਹੈਗੇ, ਚੋਰ ਲੱਗ ਰਹੇ।
ਚੋਰ ਲੱਗ ਰਹੇ ਸੀਗੇ ਤੇ ਕਿੰਨੇ ਬੰਦੇ ਸੀ?
ਉਹ ਟੋਟਲ ਤਿੰਨ ਬੰਦੇ ਸੀਗੇ, ਇੱਕ ਬਾਈਕ ਤੇ ਬੈਠਾ ਆ ਮੁੰਡਾ ਮੌਕੇ ਤੇ ਨਾਲ ਖੜਾ ਸੀਗਾ, ਨਾਲ ਦੀ ਦੁਕਾਨ ਵਾਲਾ। ਇਹਨੇ ਮੌਕੇ ਤੇ ਮਤਲਬ ਉਹਨਾਂ ਦਾ ਐਂ ਕੀਤਾ ਕਿ ਸ਼ਟਰ ਥੱਲੇ ਕਰ ਦੇਵਾਂ।
ਕੋਈ ਸੈਂਸਰਿੰਗ ਨਹੀਂ ਲਗਾਈ ਹੋਈ ਸੀ ਜੁਐਲਰ ਨੇ?
ਨਹੀਂ, ਉਹ ਨਹੀਂ ਲੱਗੀ ਸੀ ਉਹ, ਕਿਉਂਕਿ ਐਡਾ ਵੱਡਾ ਜਿਊਲਰ ਨਹੀਂ ਹੈਗਾ, ਆਮ ਜਿਵੇਂ ਮਹੱਲੇ ਦੇ ਜਿਵੇਂ ਜਿਊਲਰ ਹੁੰਦੇ ਉਹ ਉਹ ਸਧਾਰਨ ਜਿਊਲਰ ਸੀਗਾ।
ਤੇ ਉਸ ਤੋਂ ਬਾਅਦ ਕਿੰਨੇ ਵਜੇ ਫਰਾਰ ਹੋਏ?
ਮਤਲਬ ਕਿ ਇਹ, ਇੱਕ ਵੱਜ ਕੇ ਬਾਈ ਤੇਈ ਮਿੰਟ ਦੇ ਕਰੀਬ, ਮਤਲਬ ਕਿ ਉਹ ਜਦੋਂ ਸਾਨੂੰ ਪਤਾ ਲੱਗਿਆ, ਜਦੋਂ ਇੱਥੇ ਮਾਰਕੀਟ ਵਾਲਿਆਂ ਨੂੰ ਪਤਾ, ਇੱਕ ਮਤਲਬ ਕਿ ਪੰਜ ਦਸ ਸਕਿੰਟ ਦੀ ਗੱਲ ਹੈ।
ਵੀਹ ਪੱਚੀ ਗੇਮ, ਵੀਹ ਪੱਚੀ ਮਿੰਟ ਦੀ ਗੇਮ ਸੀਗੀ।
ਇਹ ਮੌਕੇ ਤੇ ਮੁੰਡਾ ਸੀਗਾ।
ਕੀ ਸੀਗਾ ਉਹਨਾਂ ਦੇ ਹੱਥਾਂ 'ਚ?
ਦੋ ਕੋਲ ਅਸਲਾ ਸੀਗਾ, ਇੱਕ ਬਿਨਾਂ ਅਸਲੇ ਦੇ ਸੀ।
ਬਿਨਾਂ ਅਸਲੇ ਤੋਂ ਸੀਗਾ। ਕੀ ਜਦੋਂ ਅ, ਸ਼ੋਰ ਮਚਾਇਆ ਉਦੋਂ ਫਰਾਰ ਹੋਏ ਕਿ ਪਹਿਲੇ ਭੱਜ ਗਏ?
ਨਹੀਂ, ਉਹ ਜਦੋਂ ਅੰਕਲ ਨੇ ਸ਼ੋਰ ਮਚਾਇਆ ਨਾ, ਮੈਂ ਗੇਟ ਬੰਦ ਕਰਨ ਲੱਗਾ। ਮੈਂ ਕਿਹਾ ਗੇਟ ਬੰਦ ਕਰਕੇ ਅੰਦਰ ਡੱਕ ਦਿੰਦਾ ਇਹਨਾਂ ਨੂੰ। ਤੇ ਮੈਂ ਜਦੋਂ ਗੇਟ ਬੰਦ ਕੀਤਾ, ਤੀਸਰੇ ਵਾਲੇ ਨੇ ਮੈਨੂੰ ਅਸਲਾ ਲਾ ਕੇ ਸਾਈਡ ਤੇ ਲੈ ਗਿਆ। ਮੈਨੂੰ ਕਹਿੰਦਾ ਕੀ ਕਹਿੰਦਾ ਇੱਥੇ ਹੀ ਮਾਰ ਕੇ ਸੁੱਟ ਦੂੰਗਾ, ਤੂੰ ਸਾਈਡ ਹੋ ਜਾ। ਫਿਰ ਉਹ ਅੰਦਰੋਂ ਭੱਜੇ ਤੇ ਅੰਕਲ ਨੇ ਤੇ ਮੈਂ ਸੁੱਟਿਆ ਵੀ, ਉਹ ਤਾਂ ਵੀ ਨਿਕਲ ਕੇ ਭੱਜ ਗਏ।
ਕਿਹੜਾ ਮੋਟਰਸਾਈਕਲ ਸੀ?
ਪਲਟੀਨਾ।
ਉਹਦੇ ਮੋਟਰਸਾਈਕਲ ਤੇ ਆਏ ਸੀਗੇ?
ਹਾਂ।
ਕੋਈ ਡਰ ਖੋਫ ਨਹੀਂ ਸੀਗਾ?
ਕੁਛ ਨਹੀਂ, ਉਹਨਾਂ ਨੂੰ ਕੁਛ ਨਹੀਂ ਸੀਗਾ।
ਪੁਲਿਸ ਕਿੰਨੀ ਬਾਰ ਦੇਰ ਬਾਅਦ ਪਹੁੰਚੀ?
ਪੁਲਿਸ ਆ ਗਈ ਸੀ, ਪੰਜ ਦਸ ਮਿੰਟ ਬਾਅਦ ਆ ਗਈ ਸੀ।
ਪੰਜ ਦਸ ਮਿੰਟ ਬਾਅਦ ਪੁਲਿਸ ਪਹੁੰਚਦੀ ਹੈ। ਕੀ ਸੇਫ ਹੋ ਕੌਂਸਲਰ ਸਾਹਿਬ? ਗੱਲ ਕੀਤੀ ਐਕਸ ਕੌਂਸਲਰ ਤੋਂ, ਸੇਫ ਹੋ?
ਸੇਫ ਤਾਂ ਮ- ਆਪਾਂ ਕੀ ਕਹਿ ਸਕਦੇ ਹਾਂ, ਮਤਲਬ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਸ ਮਾਰਕੀਟ 'ਚ ਆ ਇਹੋ ਜਿਹੀ ਘਟਨਾ ਹੋਈ ਹੈ, ਤੇ ਤੁਸੀਂ ਜੇ ਪਹਿਲੀ ਵਾਰੀ ਘਟਨਾ ਹੋਈ ਤੇ ਇਹਨੂੰ ਆਪਾਂ ਸੇਫ ਨਹੀਂ ਮੰਨ ਸਕਦੇ।
ਹੂੰ ਤੁਸੀਂ ਦੁਕਾਨ ਕਰਦੇ ਹੋ? ਅੱਗੇ ਆਓ। ਦੁਕਾਨਦਾਰੀ ਕਰਨੀ ਹੁਣ ਵਾਜਬ ਰਹਿ ਚੁੱਕੀ ਹੈ ਕਿ ਨਹੀਂ ਰਹਿ ਚੁੱਕੀ? ਇੱਕ ਛੋਟਾ ਸਵਾਲ।
ਅੱਗੇ ਤਾਂ ਜੀ ਰਾਤ ਨੂੰ ਚੋਰੀਆਂ ਆਪਾਂ ਸੁਣਦੇ ਹਾਂ ਤਾਂ ਦਿਨ ਦਿਹਾੜੇ ਹੋ ਰਹੀ ਹੈ। ਮੇਰੀ ਮਦਰ ਬੈਠੀ ਹੁੰਦੀ, ਕੁਝ ਵੀ ਹੋ ਸਕਦਾ ਹੈ। ਇੱਥੇ ਸਿਕਿਉਰਿਟੀ ਵਧਾਉਣੀ ਚਾਹੀਦੀ ਹੈ, ਜਿਵੇਂ ਸਾਰਾ ਹੋਣਾ ਚਾਹੀਦਾ।
ਇਹ ਚੋਰੀ ਨਹੀਂ ਹੈ, ਡਕਾ- ਡਕੈਤੀ ਹੋ ਗਈ।
ਡਕੈਤੀ ਹੋ ਗਈ ਤਾਂ ਸਰ ਹੁਣ ਮਦਰ ਮੇਰੀ ਬੈਠੀ, ਕਦੀ ਕੁਝ ਵੀ ਹੋ ਸਕਦਾ, ਸਾਨੂੰ ਡਰ ਤਾਂ ਹੈ ਇਹ ਚੀਜ਼ ਦਾ।
ਮੰਗ ਕੀ ਕਰਦੇ ਪੁਲਿਸ ਤੋਂ?
ਮੰਗ ਇਹ ਕਰਦੇ ਹਾਂ ਕਿ ਮਤਲਬ ਕਿ ਜਿਹੜੇ ਪਹਿਲੀ ਗੱਲ ਤਾਂ ਇਹ ਫੜੇ ਜਾਣ, ਜਿਸ ਹਿਸਾਬ ਨਾਲ ਇਹ ਮਤਲਬ ਕਿ ਇਹ ਲੁੱਟਾਂ ਖੋਹਾਂ ਨੇ, ਉਹ ਇਹਨਾਂ ਦੇ ਹੌਸਲੇ ਵਧੇ ਹੋਏ ਨੇ, ਇਹ ਫੜੇ ਜਾਣ।
ਹੂੰ
ਬਾਕੀ ਪ੍ਰਸ਼ਾਸਨ ਅੱਗੇ ਡ- ਮੰਗ ਇਹ ਕਰਦੇ ਹਾਂ, ਸਰਕਾਰ ਅੱਗੇ ਮੰਗ ਇਹ ਕਰਦੇ ਹਾਂ ਕਿ ਇਹ ਇਹਨਾਂ ਨੂੰ ਨੱਥ ਪਾਈ ਜਾਵੇ।
ਕੋਈ ਨੰਬਰ ਤੁਸੀਂ ਲਿਖਿਆ ਬਾਈਕ ਦਾ?
ਨੰਬਰ ਪਿਛਲਾ ਨਹੀਂ ਸੀਗਾ, ਅਗਲਾ ਸੀਗਾ, ਪਰ ਉਹ ਵੀ ਅੱਧਾ ਸੀ।
ਅੱਛਾ, ਪਹਿਲੇ ਹੀ ਪਲੈਨਿੰਗ ਸੀਗੀ?
ਅੱਧਾ ਨੰਬਰ ਉੱਥੇ ਹੀ ਪਿਆ।
ਪਲੈਨਿੰਗ ਸੀਗੀ।
ਹਾਂ,
ਤੇ ਕਿੰਨੀਆਂ ਗੋਲੀਆਂ ਚਲਾਈਆਂ ਚਲਾਈਆਂ ਕੁਝ ਫਾਇਰ?
ਗੋਲੀ ਚਲਾਉਣ ਲੱਗੇ ਸੀਗੇ, ਪਰ ਉਹ ਗੋਲੀ ਨਿਕਲ ਗਈ ਬਾਹਰ ਹੀ। ਉਹ ਜਦੋਂ ਅੰਕਲ ਦੇ ਮਤਲਬ ਲੜਾਈ ਜਿਹੀ ਹੋਣ ਲੱਗ ਗਈ, ਉਦੋਂ ਗੋਲੀ ਨਿਕਲ ਗਈ ਉਹਨਾਂ ਵਿੱਚ।
ਦੇਸੀ ਕੱਟੇ ਸੀ?
ਦੇਸੀ ਇੱਕ ਕੱਟਾ ਸੀ, ਬਾਕੀ ਇੱਕ ਸਿਕਸਰ ਸੀਗਾ।
ਸਿਕਸਰ ਵੀ ਸੀਗਾ?
ਹਾਂ, ਸਿਕਸਰ ਮੇਰੇ ਲਾਇਆ ਸੀਗਾ, ਦੇਸੀ ਕੱਟਾ ਉਹਨਾਂ ਦੇ ਲਾਇਆ ਸੀ।
ਤੁਸੀਂ ਵੀ ਇੱਥੇ ਸੀਗੇ?
ਮੈਂ ਤਾਂ ਉੱਧਰੋਂ ਆਂਦਾ ਪਿਆ ਸੀ, ਉਹਦੇ ਉਹਦੇ ਵਿੱਚ ਹੀ ਕੀ ਨਾਮ ਹੋਈ ਹੈ ਵਾਰਦਾਤ। ਜਦ ਨੂੰ ਮੈਂ ਇੱਧਰੋਂ ਆਇਆ ਨਾ ਆਪਣੀ ਸ਼ੋਪ ਤੋਂ, ਉਹਨੇ ਨੂੰ ਕੀ ਨਾਮ ਨਿਕਲ ਗਏ ਸੀ ਉਹ।
ਮਤਲਬ ਹੁਣ Ludhiana ਕਹਿ ਸਕਦੇ ਹਾਂ ਕਿ ਸੇਫ ਨਹੀਂ ਰਿਹਾ?
ਬਿਲਕੁਲ ਜੀ, ਬਿਲਕੁਲ।
ਕੋਈ ਰਾਏ ਤਾਂ ਨਹੀਂ?
ਰਾਏ ਬਸ ਹੁਣ ਜੋ ਸਾਕਸ਼ਾਤ ਦੇਖ ਲਿਆ, ਇਹਦੇ 'ਚ ਰਾਏ ਆਪਾਂ ਕੀ ਕਹਿ ਸਕਦੇ ਹਾਂ।
ਬਿਲਕੁਲ ਸਾਹਮਣੇ ਤਸਵੀਰਾਂ ਦਿਖਾ ਰਹੇ ਹਾਂ। ਅੰਦਰ ਪੁਲਿਸ ਜਿਹੜੀ ਹੈ ਤਿੰਨ ਅ, ਦੇਖ ਰਹੀ, ਸੀਸੀਟੀਵੀ ਫੁਟੇਜ ਖੰਗਾਲ ਰਹੀ ਹੈ। ਫੁਟੇਜ ਖੰਗਾਲਣ ਤੋਂ ਬਾਅਦ ਏਸੀਪੀ ਦੇ ਬਿਆਨ ਤੁਸੀਂ ਸੁਣ ਰਹੇ ਹੋ, ਲੇਕਿਨ ਇਹਦੇ 'ਚ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਕਿ ਆਖਿਰ ਲਾਅ ਐਂਡ ਆਰਡਰ ਕਿੱਥੇ ਚਲਾ ਗਿਆ? ਕਿ ਦਿਨ ਦੇ ਦਿਹਾੜੇ ਡਕੈਤੀਆਂ ਜਿਹੜੀਆਂ ਸਰੇਆਮ ਆਮ ਗੱਲਾਂ ਹੋ ਗਈਆਂ ਨੇ, ਕਿ ਪੁਲਿਸ ਦਾ ਖੌਫ ਨਹੀਂ ਰਿਹਾ? ਕਿ ਆਖਿਰ ਕੀ ਮਾਮਲਾ, ਕਿ ਪੁਲਿਸ ਜਿਹੜੀ ਹੈ ਪਹੁੰਚਦੀ ਹੈ, ਕਿ ਪੁਲਿਸ ਦੀ ਅਗਰ ਪੀਸੀਆਰ ਗਸ਼ਤ ਹੋਵੇ ਤਾਂ ਚੋਰਾਂ ਦੇ ਵੀ ਹੌਸਲੇ ਜਿਹੜੇ ਖਤਮ ਹੋ ਸਕਦੇ ਨੇ। ਗੱਲ ਕੀਤੀ ਜਾਵੇ ਕਿ ਦਿਨ ਦਿਹਾੜੇ ਡੇਢ ਵਜੇ ਦਾ ਵਾਕਿਆ ਹੈ, ਡੇਢ ਵਜੇ ਦਾ ਵਾਕਿਆ ਦੱਸਿਆ ਜਾਂਦਾ ਕਿ ਡੇਢ ਵਜੇ ਅਗਰ ਅਸਲੇ ਰੱਖ ਕੇ ਸੁਨਿਆਰੇ ਦੁਕਾਨਾਂ ਨੂੰ ਟਾਰਗੇਟ ਕੀਤਾ ਜਾ ਸਕਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸੁਨਿਆਰੇ ਕਿੱਥੋਂ ਸੇਫ ਰਹਿ ਸਕਦੇ ਨੇ? ਕਿ ਇਹ ਦੁਕਾਨਦਾਰੀ ਕਰਨੀ ਸੇਫ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ? ਗੱਲਬਾਤ ਕਰਦੇ ਹਾਂ। ਮੁੰਨਾ ਜੀ, ਕੀ ਪੂਰਾ ਮਾਮਲਾ ਕੀ ਸੀ? ਕਿੰਨੇ ਕਾ ਬੰਦੇ ਸੀਗੇ? ਕਦੋਂ ਆਏ ਸੀ? ਕਿੰਨੇ ਵਜੇ ਦਾ ਸਮਾਂ ਸੀ?
ਦੇਖੋ ਜੀ, ਦੋ ਬੰਦੇ ਆਏ ਨੇ, ਕਰੀਬ ਇੱਕ ਤੋਂ ਸਵਾ ਇੱਕ ਦਾ ਟਾਈਮ ਦੇ ਵਿੱਚ ਹੀ ਆਏ ਨੇ, ਅਤੇ ਆ ਕੇ ਪਹਿਲਾਂ ਇਹ ਦਿਖਾ ਦਿਓ, ਉਹ ਦਿਖਾ, ਸਮਾਨ ਦੇਖਣ ਲੱਗ ਗਏ, ਅਤੇ ਕਦੇ ਚਾਂਦੀ ਕੜਾ ਦੇਖਣ ਲੱਗ ਗਏ, ਕਦੇ ਕੁਝ ਦੇਖਣ ਲੱਗ ਗਏ।
ਹੂੰ
ਫਿਰ ਇੱਕ ਮੁੰਦੀ ਦੀ ਚੌਦਾਂ ਹਜ਼ਾਰ ਦੀ ਕੀਮਤ ਸੀ ਕਰੀਬ, ਉਹ ਦੇਖੀ ਉਹਨਾਂ ਨੇ, ਅਤੇ ਮੁੜ ਕੇ ਇੱਕ ਬੰਦਾ ਬਾਹਰ ਖੜ੍ਹਾ, ਦੋ ਅੰਦਰ ਸੀਗੇ।
ਜੀ।
ਅਤੇ ਮੁੜ ਕੇ ਜਦੋਂ ਦੇਖਿਆ ਵੀ ਮੈਂ ਮੈਂ ਕਿਹਾ ਹਾਂਜੀ ਲੈਣੀ ਮੁੰਦੀ ਤੁਸੀਂ? ਕਹਿਣ ਲੱਗੇ ਆ ਲੈਂਦੇ ਹਾਂ ਲੈਂਦੇ ਹਾਂ। ਮੁੰਦੀ ਚੱਕ ਕੇ ਫਿਰ ਮੈਂ ਕਾਊਂਟਰ 'ਤੇ ਆਪਣੇ ਚੱਕ ਕੇ ਥੱਲੇ ਰੱਖ ਲਈ। ਇੱਕ ਬੰਦਾ ਉੱਠਿਆ ਵੀ ਜਿਹੜਾ ਇੱਧਰ ਫ ਇੱਧਰ ਸਾਈਡ ਬੈਠੇ ਪਹਿਲੇ ਪਾਸੇ, ਉੱਠ ਕੇ ਮੇਰੇ ਵੱਲ ਆ ਗਿਆ, ਗੱਦੀ ਵੱਲ। ਗੱਦੀ ਵੱਲ ਆ ਕੇ ਅਤੇ ਰਿਵਾਲਵਰ ਕੱਢੀ ਅਤੇ ਨਾ ਕਹਿੰਦਾ ਮੈਂ ਫਿਰ ਮੇਰੇ ਮੇਰੇ ਹੱਥ ਵਿੱਚ ਡੰਡਾ ਨਾਲ ਰੱਖਿਆ, ਮੈਂ ਡੰਡਾ ਮਾਰਿਆ, ਮੈਂ ਡੰਡਾ ਮਾਰਿਆ ਤੇ ਪਿਸਤੌਲ ਖੁੱਲ੍ਹ ਗਈ।
ਜੀ, ਜੋ ਵੀਡੀਓ
ਫਿਰ ਮੈਨੂੰ ਡਰ ਨਹੀਂ ਲੱਗਿਆ, ਫਿਰ ਮੈਂ ਡੰਡਾ ਮਾਰਨਾ ਸ਼ੁਰੂ ਕਰਤਾ। ਉਹ ਭੱਜ ਉਹ ਮੁੰਦਰੀ ਉਹਨੇ ਹੱਥ 'ਚ ਪਾ ਲਈ, ਕੜਾ ਪਾ ਲਿਆ ਹੱਥ 'ਚ, ਲੈ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਮੈਂ ਇੱਥੇ ਤੱਕ ਨਾਲ ਉੱਥੇ ਮੋਟਰ ਤੱਕ ਸਾਈਕਲ ਤੱਕ ਉਹਨੇ ਮਗਰ ਮਤਲਬ ਪਿੱਛਾ ਕੀਤਾ, ਜਦ ਤੱਕ ਉਹ ਨਿਕਲ ਗਏ ਨੇ।
ਕਿੰਨੇ ਦਾ ਸਮਾਨ ਸੀਗਾ?
ਸਮਾਨ ਕੋਈ ਸੋਲਾਂ ਸਤਾਰਾਂ ਸੋਲਾਂ ਸਾਢੇ ਸਤਾਰਾਂ ਸਾਢੇ ਸੋਲਾਂ ਸੋਲਾਂ ਹਜ਼ਾਰ ਦਾ ਸਮਾਨ ਸੀ।
ਕਿ ਸੁਨਿਆਰੇ ਹੁਣ ਸੇਫ ਨੇ? ਲਗਾਤਾਰ ਸੁਨਿਆਰੇ ਦੁਕਾਨਾਂ ਤੇ ਹੀ ਰੋਬਰੀਆਂ ਹੋ।
ਨਾ ਜੀ ਨਾ, ਬਿਲਕੁਲ ਸੇਫ ਨਹੀਂ ਹੈਗੇ, ਬਿਲਕੁਲ ਸੇਫ ਨਹੀਂ ਹੈਗੇ। ਸਭ ਤੋਂ ਜ਼ਿਆਦਾ ਚਲੋ ਮੈਂ ਤਾਂ ਥੋੜ੍ਹੀ ਹਿੰਮਤ ਕੀਤੀ ਕਿ ਜੋ ਉਹਨਾਂ ਨਾਲ ਭਿੜਿਆ ਲੜਿਆ।
ਜੀ ਬੰਦਾ ਹਰ ਦਿਨ ਲੁੱਟਿਆ ਜਾ ਰਿਹਾ ਜੀ, ਹਰ ਦਿਨ ਲੁੱਟਿਆ ਜਾ ਰਿਹਾ।
ਅਗਰ ਜੇ ਕੋਈ ਡਰਪੋਕ ਬੰਦਾ ਤਾਂ ਸਾਰਾ ਬੈਗ ਤੱਕ ਲੈ ਕੇ ਆਇਆ ਸੀ, ਬੈਗ ਮੇਰੇ ਕੋਲ ਪਿਆ ਹੋਇਆ।
ਬੈਗ 'ਚ ਕੀ ਸੀ?
ਬੈਗ ਕੁਛ ਵੀ ਨਹੀਂ ਸੀ, ਇੱਕ ਨੰਬਰ ਪਲੇਟ ਟੁੱਟੀ ਪਈ ਹੈ, ਇੱਕ ਚਸ਼ਮਾ ਜਿਹਾ ਪਿਆ ਹੋਇਆ।
ਇੱਕ ਟੁੱਟੀ ਨੰਬਰ ਪਲੇਟ ਆ ਉਹਨਾਂ ਦੀ।
ਬੈਗ ਦਿਖਾਊਂਗਾ।
ਆਹ ਦੇਖੋ ਬੈਗ।
ਉਹ ਅੱਛਾ, ਪਿੱਠੂ ਬੈਗ ਲੈ ਕੇ ਆਏ ਸੀ ਨਾਲ।
ਪਿੱਠੂ ਬੈਗ ਲੈ ਕੇ ਨਾਲ ਆਇਆ, ਬੈਗ ਉਹਨਾਂ ਉਤਾਰਿਆ ਵਾ। ਉਸ ਤੋਂ ਬਾਅਦ ਹਮਲਾ ਸ਼ੁਰੂ ਕੀਤਾ ਮੇਰੇ 'ਤੇ, ਮੇਰਾ ਮੂੰਹ ਗਰਦਨ ਘੋਟਿਆ, ਮੂੰਹ ਘੋਟ, ਮੈਂ ਆਵਾਜ਼ ਆਵਾਜ਼ ਮਾਰੀ ਮੁੰਡੇ ਨੂੰ ਨਾਲ ਦੇ ਨੂੰ
ਉਹਨਾਂ ਦਾ ਉਹਨਾਂ ਦਾ ਇਰਾਦਾ ਪੂਰਾ ਲੁੱਟਣ ਦਾ ਸੀ। ਆਹ ਬੈਗ ਆ, ਬੈਗ 'ਚ ਨਜ਼ਰ ਮਾਰੋ। ਆਹ
ਆ ਬੈਗ, ਇੱਕ ਮਿੰਟ, ਇਹ ਤੁਹਾਨੂੰ ਬੈਗ ਦਿਖਾ ਸਕਦਾ।
ਆਵਾਜ਼ ਮਾਰੀ।
ਅੰਦਰ ਦੇਖ ਸਕਦੇ ਹੋ ਕਿ ਮੋਟਰਸਾਈਕਲ ਦੀ ਜਿਹੜੀ ਨੰਬਰ ਪਲੇਟ ਟੁੱਟੀ ਹੋਈ ਹੈ, ਉਹ ਵੀ ਵਿੱਚ ਪਈ ਹੋਈ ਹੈ। ਕਿ ਆਖਿਰ ਇਹ ਤਸਵੀਰਾਂ ਨੇ ਕਿ ਬੈਗ ਨਾਲ ਸੀ।
ਇਹ ਉਹ
ਫਿਰ ਉਸ ਤੋਂ ਬਾਅਦ
ਉਸ ਤੋਂ ਬਾਅਦ ਮੈਨੂੰ ਹੱਥਾਪਾਈ ਸ਼ੁਰੂ ਹੋ ਗਈ ਹੈ। ਮੁੰਦਰੀ ਦੇ ਕੜਾ ਲੱਗੇ ਦੌੜ ਕੇ ਨਿਕਲੇ, ਉੱਥੇ ਬਾਈਕ 'ਤੇ ਆਏ ਨੇ ਅਤੇ ਮੈਂ ਬਾਈਕ ਵੀ ਹਿਲਾਉਣ ਕੀਤੀ। ਉਸ ਤੋਂ ਬਾਅਦ ਉਹ ਚਲੇ ਗਏ ਨੇ।
ਆ ਨੰਬਰ ਪਲੇਟ ਵੀ ਹੈਗੀ ਟੁੱਟੀ ਹੋਈ ਹੈ ਜੀ।
ਕਿੰਨੇ ਕੁ ਅਸਲੇ ਸੀ ਹੁਣ? ਤਿੰਨਾਂ ਦੇ ਹੱਥ 'ਚ ਅਸਲਾ ਸੀਗਾ?
ਇੱਕ ਬੰਦਾ ਬਾਹਰ ਹੱਥ ਲੈ ਕੇ ਬੈਠਾ ਹੋਇਆ ਸੀਗਾ, ਜਿਸ ਉਹ ਇਹ ਮੁੰਡਾ ਆਪਣੇ ਨਾਲ ਸੀਗਾ, ਇਹਨੇ ਮੈਨੂੰ ਆਵਾਜ਼ ਮਾਰੀ, ਮੈਂ ਇਹ ਮੁੰਡਾ ਖੜ੍ਹਾ ਹੋਇਆ। ਜਦੋਂ ਜਿਸ ਵੇਲੇ ਮਤਲਬ ਇਹ ਮੁੰਡੇ ਆਵਾਜ਼ ਮਾਰੀ ਅਤੇ ਉਹ ਦੂਜੇ ਬੰਦੇ ਨੇ ਇਹਦੇ ਵੱਲ ਅਸਲਾ ਕਰਤਾ ਬਾਹਰ ਨੂੰ, ਅਤੇ ਫਿਰ ਇਹ ਪਿੱਛੇ ਹਟ ਗਿਆ ਅਤੇ ਮੈਂ ਤਾਂ ਜਿੰਨਾ ਤੱਕ ਜਿੰਨਾ ਮੇਰੀ ਕੋਸ਼ਿਸ਼ ਸੀ ਉਹਨਾਂ ਤੱਕ ਮੈਂ ਉਹਨਾਂ ਨੂੰ ਭਿੜਿਆ।
ਮਨੀਆਂ ਨੂੰ ਵੀ ਉਹਨੂੰ ਪਿਸਤੌਲ ਦਿਖਾਈਏ ਮੁੰਡੇ ਨੂੰ।
ਲੇਕਿਨ ਪੁਲਿਸ ਇਕੱਲੀ ਕਹਿੰਦੀ ਹੈ ਕਿ ਅਸੀਂ ਆਪਣੇ ਸੈਂਸਰਿੰਗ ਲਗਾ ਲਓ, ਸੁਨਿਆਰੇ ਜਿੰਨੇ ਹੈਗੇ ਸੈਂਸਰਿੰਗ ਲਗਾ ਲਓ, ਸੈਂਸਰ ਦੀ ਆਵਾਜ਼ ਆਊਗੀ, ਮਹੱਲਾ ਇਕੱਠਾ ਹੋ ਜਾਊਗਾ ਤੇ ਰੋਬਰੀ ਹੋਣ ਤੋਂ ਬਚ ਸਕਦੀ ਹੈ। ਲੇਕਿਨ ਉਹ ਵੀ ਕਿਤੇ ਨਾ ਕਿਤੇ
ਉਹ ਮਹਾਰਾਜ, ਮੁਹੱਲੇ ਵਾਲੇ ਕਿਸੇ ਨੇ ਕਿਸੇ ਨੇ ਹਥਿਆਰ ਦੇ ਕੇ ਖੜ੍ਹਾ ਹੋਣਾ, ਕੋਈ ਆਪਣੀ ਜਾਨ ਦੇਣ ਵਾਸਤੇ ਆਏਗਾ ਅੱਗੇ?
ਆ ਮੁੰਡੇ ਨੇ ਹਿੰਮਤ ਕੀਤੀ ਲੇਕਿਨ ਇਹਨੇ ਪਿਸਤੌਲ ਕਰ ਲਈ ਦੇਖੋ, ਠੀਕ ਹੈ।
ਮੈਂ ਕਰਦਾ ਹੈਗਾ, ਮੈਂ ਹੋਟਲ ਲਾਣਾ, ਅਗਲੇ ਪਿਸਤੌਲ ਲੈ ਕੇ ਖੜ੍ਹੇ ਨੇ, ਕੋਈ ਸਾਹਮਣੇ ਨਹੀਂ ਆਏਗਾ।
ਇਹਨੇ ਕੋਸ਼ਿਸ਼ ਕੀਤੀ ਸ਼ਟਰ ਬੰਦ ਕਰਨ ਦੀ ਵੀ।
ਨਹੀਂ ਆਏਗਾ।
ਕੋਈ ਆਪਣੀ ਜਾਨ ਵਾਸਤੇ ਕਿਸੇ ਦੀ ਜਾਨ ਬਚਾਉਣ ਨਹੀਂ ਜਾਂਦਾ ਹੈਗਾ। ਪਰ ਇਹ ਹੈ ਕਿ ਮੈਂ ਚਾਹੁੰਦਾ ਵਾਂ ਪ੍ਰਸ਼ਾਸਨ ਤੋਂ ਕਿ ਜ਼ਿਆਦਾ ਹਰ ਜਗ੍ਹਾ 'ਤੇ ਸਰਕਾਰੀ ਕੈਮਰੇ ਹੋਣੇ ਚਾਹੀਦੇ ਨੇ। ਦੂਜਾ ਨੰਬਰ ਹੈ ਪੀ ਸੀ ਆਰ ਡਿਊਟੀ ਦਿਹਾੜੀ 'ਚ ਘੱਟੋ ਘੱਟ ਦਸ ਚੱਕਰ ਰਾਊਂਡ 'ਤੇ ਮਤਲਬ ਆਉਣੀ ਚਾਹੀਦੀ ਹੈ।
ਪੀਸੀਆਰ ਵਾਲੇ ਦੀ ਡਿਊਟੀ ਹੋਣੀ ਚਾਹੀਦੀ ਹੈ
ਹਾਂਜੀ, ਨਹੀਂ ਸਾਨੂੰ ਮਾਲ ਜਾਨ ਬਹੁਤ ਖਤਰਾ ਹੈ।
ਲੇਕਿਨ ਪੀਸੀਆਰ ਦੀ ਨਾ ਕੰਮ ਕਰਨ ਦਾ ਮਨ ਨਹੀਂ ਹੁਣ, ਕਿ ਡਰ ਚੁੱਕੇ ਹੋਏ ਅੰਦਰੋਂ, ਜਿੱਦਾਂ ਅਸਲੇ ਲੈ ਕੇ ਆਏ ਨੇ।
ਬਿਲਕੁਲ ਨਹੀਂ ਜੀ,
ਆਹ
ਬਿਲਕੁਲ ਬਿਲਕੁਲ।
ਜੀ। ਬਿਲਕੁਲ ਦੇਖੋ ਨਾ, ਸਵਾ ਸਵਾ ਇੱਕ ਵਜੇ ਦਾ ਟਾਈਮ ਆ, ਠੀਕ ਹੈ।
ਦਿਨ ਦੀ ਰੋਸ਼ਨੀ।
ਸਾਰੀ ਮਾਰਕੀਟ ਉਹ ਚੱਲ ਰਹੀ ਆ ਤੇ ਹੁਣ ਦੁਕਾਨਦਾਰਾਂ ਨੇ ਕੰਮ ਕਰਨਾ ਨਹੀਂ ਹੈ। ਕੋਈ ਵੀ ਬੰਦਾ ਆਊਗਾ ਤੇ ਅਗਲੇ ਨੂੰ ਤਾਂ ਕਹੇਗਾ ਮੇਰੇ ਕੋਲ ਕਸਟਮਰ ਆਇਆ, ਅਗਲਾ ਸਿਰ ਮੱਥੇ ਨੂੰ ਬੰਦੇ ਨੂੰ ਇੱਜ਼ਤ ਦੇ ਕੇ, ਹਾਂ ਠੀਕ ਹੈ।
ਇੰਨੇ ਮੰਦੇ ਹੋ ਚੁੱਕੇ ਨੇ ਕੰਮਕਾਰ, ਕੰਮਕਾਰ ਇੰਨੇ ਮੰਦੇ ਹੋ ਚੁੱਕੇ ਨੇ ਕਿ ਦਿਹਾੜੀ 'ਚ ਇੱਕ ਅੱਧਾ ਗਾਹਕ ਆਉਣਾ ਮੁਸ਼ਕਿਲ ਹੋ ਗਿਆ ਅੱਜ ਕੱਲ੍ਹ।
ਅਗਲੇ ਨੂੰ ਕੀ ਪਤਾ ਕਿ ਹੁਣ ਵੀ ਬੰਦਾ ਮੇਰੇ ਤੇ ਵਾਰਦਾਤ ਕਰਨ ਆਇਆ, ਠੀਕ ਹੈ।
ਉਸ ਤੋਂ ਬਾਅਦ ਇਹ ਲੁੱਟ ਖੋਹ ਇੰਨੀ ਹੋਈ ਰਹੀ ਹੈ, ਹੁਣ ਅਸੀਂ ਕੁਛ ਵੀ ਨਹੀਂ ਕਰ ਸਕਦੇ ਹਾਂ।
ਇਹ ਮਾਰਵਾੜ ਤੇ ਮਾਰਕੀਟ 'ਚ ਭਾਜੀ ਪਹਿਲੀ ਵਾਰਦਾਤ ਨਹੀਂ ਹੈਗੀ, ਇਹ ਪਹਿਲੀ ਵਾਰਦਾਤ ਨਹੀਂ ਹੈਗੀ ਆ। ਉਹ ਸਾਡੇ ਜੈਨ ਸਾਹਿਬ ਆ, ਉਸ ਤੋਂ ਪਹਿਲਾਂ ਵੀ ਇਹ ਵੀ ਰਿਵੋਲਵਰ ਤੋਂ ਰਾਹੀ ਮੇਰੇ ਖਿਆਲ ਇਹ ਡੇਢ ਦੋ ਲੱਖ ਰੁਪਇਆ ਲੁੱਟਿਆ ਗਿਆ। ਐਮ ਕੇ ਡਾਕਟਰ ਦਾ ਵੀ ਵਾਰਦਾਤ ਹੋ ਚੁੱਕੀ ਆ। ਆ ਮੈਂ ਟੈਂਪੂ ਯੂਨੀਅਨ ਦਾ ਪ੍ਰਧਾਨ ਆ, ਮੇਰੇ ਉੱਥੇ ਹਰ ਦਿਨ ਤਿੰਨ ਤੋਂ ਚਾਰ ਕਾਂਡ ਡੇਲੀ ਵਾਰਦਾਤ ਹੁੰਦੀ ਆ।
ਤੇ ਪੁਲਿਸ
ਕਿਸੇ ਦਾ ਮੋਬਾਈਲ, ਕਿਸੇ ਦਾ ਕਾਂਦੀਆਂ ਵਾਲੀਆਂ, ਕਿਸੇ ਦੀ ਚੈਨ। ਠੀਕ ਹੈ, ਹਾਂ, ਪੁਲਿਸ ਭਾਜੀ ਆਂਦੀ ਆ, ਬਸ ਆ ਦੇਖੋ ਇਨਵੀਟੇਸ਼ਨ ਹੋ ਰਿਹਾ ਇੱਕ ਡੇਢ ਘੰਟਾ ਤੇ ਹੁਣ ਚੱਲ ਗਏ, ਸਾਰਿਆਂ ਨੇ ਵੀਡੀਓ ਵੀਡੀਓ ਲੈ ਲਈਆਂ ਤੇ ਹੁਣ ਕੱਲ ਤੋਂ ਬਾਅਦ ਕਿਹਨੇ ਪੁੱਛਣਾ ਕੀ ਹੋਇਆ?
ਤੇ ਪੁਲਿਸ
ਠੀਕ ਹੈ ਜੀ।
ਮਤਲਬ ਸੁਨਿਆਰੇ ਸੇਫ ਨਹੀਂ ਹੈ ਹੁਣ?
ਭਾਜੀ ਸੁਨਿਆਰਾ ਨਹੀਂ, ਹਰ ਬੰਦਾ, ਕੋਈ ਬੰਦਾ ਨਹੀਂ ਸੇਫ ਹੈਗਾ, ਕੋਈ ਬੰਦਾ ਨਹੀਂ ਸੇਫ ਹੈਗਾ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਠੀਕ ਹੈ ਜੀ।
ਇਹ Ludhiana ਸ਼ਹਿਰ ਹੈ, Ludhiana ਸ਼ਹਿਰ ਦੇ ਵਿੱਚ ਤੁਹਾਨੂੰ ਹਾਲਾਤ ਦਿਖਾ ਰਹੇ ਹਲਕਾ ਪੂਰੀ ਦੇ ਵਿੱਚ ਆ, ਲੇਕਿਨ ਤਾਂ ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਸੁਨਿਆਰੀ ਦੁਕਾਨ ਆ, ਪਹਿਲੇ ਵੀ ਦਿਖਾ ਚੁੱਕੇ ਹਾਂ।
ਹਾਂ, ਇੰਨਾ ਕੁ ਕ੍ਰਾਈਮ ਆ, ਇੰਨਾ ਕੁ ਕ੍ਰਾਈਮ ਵੱਧ ਚੁੱਕਿਆ ਵਾ,
Ludhiana ਦੇ ਤਾਜਪੁਰ ਰੋਡ ਦੇ ਉੱਤੇ ਦੋ ਸੁਨਿਆਰੀ ਦੁਕਾਨਾਂ ਨੂੰ ਟਾਰਗੇਟ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਇਹ ਦੁਕਾਨ ਸੁਨਿਆਰੇ ਦੀ ਹੋ ਗਈ, ਲੇਕਿਨ ਆਖਿਰ ਖੋਖਾ ਮਾਰਕੀਟ ਆ ਲੁੱਧਿਆਣੇ ਦੀ।
ਔਰ ਅੱਜ ਤੱਕ ਮੇਰੇ ਖਿਆਲ ਕੋਈ ਕੇਸ ਹੱਲ ਨਹੀਂ ਹੋ ਸਕਿਆ, ਕੋਈ ਕੇਸ ਦਾ ਨਹੀਂ ਸੁਣਾਈ ਦਿੱਤਾ ਕਿ ਇਹਨਾਂ ਨੇ, ਪੁਲਿਸ ਵਾਲੇ ਨੇ ਕਿਸੇ ਸੁਨਿਆਰੇ ਦਾ ਸਮਾਨ ਵਾਪਸ ਕਰਾਇਆ ਹੋਵੇ।
ਕੋਈ ਵੀ ਕੋਈ ਕੋਈ ਹਾਂ ਕੋਈ ਬੰਦਾ ਨਾ ਫੜਿਆ ਗਿਆ ਅੱਜ ਤੱਕ। ਹਾਂ
ਮੈਂ ਨਹੀਂ ਸੁਣਿਆ ਜੀ ਅੱਜ ਤੱਕ।
ਸਮਾਨ ਜਾਂਦਾ ਕਿਤੇ? ਆਰੋਪੀ ਫੜ ਲਿੱਤੇ ਜਾਂਦੇ, ਸਮਾਨ ਕਿੱਥੇ ਜਾਂਦਾ ਫਿਰ?
ਸਮਾਨ ਦੀ ਪਤਾ ਨਹੀਂ ਲੱਗਦਾ, ਸਮਾਨ ਤਾਂ ਪਤਾ ਨਹੀਂ ਲੱਗਦਾ ਕਿੱਥੇ ਗਿਆ।
ਸਮਾਨ ਤਾਂ ਖਾਂਦੇ ਨੇ ਜਿੱਥੇ ਜਿੱਥੇ ਜ- ਜਿਹੜੇ ਫੜਦੇ ਨੇ ਉਹੀ ਖਾਂਦੇ ਨੇ, ਔਰ ਤੁਸੀਂ ਅਸੀਂ ਤਾਂ ਖਾਂਦੇ ਨਹੀਂ ਹੈਗੇ, ਠੀਕ ਹੈ ਨਾ?
ਮੈਂ ਤਾਂ ਚਲੋ ਸਤਾਰਾਂ ਨੁਕਸਾਨ ਹੋਇਆ, ਥੋੜਾ ਨੁਕਸਾਨ, ਚਲੋ ਕਿਰਪਾ ਭਗਵਾਨ ਦੀ ਰਹੀ ਹੈ ਕਿ ਮੇਰੀ ਜਾਨ ਬਚੀ ਹੈ, ਔਰ ਮੈਂ ਨਹੀਂ ਸਮਝਦਾ ਕਿ ਮੇਰਾ ਵਾਪਸੀ ਆਏਗੀ।
ਭਾਜੀ, ਜਾਨ ਵੀ ਜਾ ਸਕਦੀ ਸੀਗੀ।
ਪੁਲਿਸ ਯਕੀਨ ਬਿਲਕੁਲ ਨਹੀਂ, ਬਸ ਇਨਵੈਸਟੀਗੇਸ਼ਨ ਹੋ ਰਹੀ ਹੈ।
ਨਹੀਂ ਜੀ, ਬਿਲਕੁਲ।
ਜੇ ਲੋਕ ਨਾ ਕਰਦੇ ਜੇ ਲੋਕ ਨਾ ਕਰਦੇ ਤਾਂ ਸਾਰੀ ਤਿਜੋਰੀ ਲੁੱਟੀ ਗਈ ਸੀ, ਬੈਗ ਜਿਵੇਂ ਲੈ ਕੇ ਆਏ ਨੇ ਨਾਲ।
ਇਨਵੀਟੇਸ਼ਨ ਹੋ
ਹੁਣ ਤੁਸੀਂ ਦੇਖੋ, ਮੰਦਿਰ ਕੋਲ ਘਰ ਦੇ ਬਾਹਰੋਂ ਮੋਬਾਈਲ ਵਾਲੀਆਂ ਖਿੱਚ ਕੇ ਲੈ ਜਾਂਦੇ ਨੇ, ਕੋਈ ਇਨਕੁਆਇਰੀ ਨਹੀਂ, ਕੋਈ ਨਹੀਂ।
ਲਗਾਤਾਰ ਆਏ ਦਿਨ ਲੁੱਟਾਂ ਖੋਹਾਂ ਦੀ ਵਾਰਦਾਤਾਂ ਤੇ ਡਕੈਤੀਆਂ ਜਿਹੜੀਆਂ ਸਾਹਮਣੇ ਦੇਖਣ ਨੂੰ ਮਿਲਦੀਆਂ, ਲੇਕਿਨ ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕਰਤੇ ਕਿ ਪੁਲਿਸ ਜਿਹੜੀ ਹੈ ਇਨਵੈਸਟੀਗੇਸ਼ਨ ਦਾ ਕਰਨ ਆ ਜਾਂਦੀ ਹੈ, ਲੇਕਿਨ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਅੱਜ ਤੱਕ ਕਿਸੇ ਨੂੰ ਜਿਹੜਾ ਉਹਦਾ ਸਮਾਨ ਉਹ ਬਰਾਮਦ ਕਰਾਇਆ ਵਾ। ਲੇਕਿਨ ਦਿਨ ਦਿਹਾੜੇ ਵਾਰਦਾਤ ਹੋਣਾ ਆਮ ਗੱਲ Ludhiana ਸ਼ਹਿਰ ਦੀ ਹੋ ਚੁੱਕੀ ਹੈ। Ludhiana ਸ਼ਹਿਰ ਦੇ ਵਿੱਚ ਡਕੈਤਾਂ ਨੂੰ ਡਰ ਨਹੀਂ, ਚੋਰਾਂ ਨੂੰ ਡਰ ਨਹੀਂਗਾ, ਪੁਲਿਸ ਦਾ ਖੋਫ ਨਹੀਂ ਰਿਹਾ, ਉਹ ਖਾਕੀ ਦਾ ਖੋਫ ਹੁਣ ਨਹੀਂ ਜਮਾਂ ਹੀ ਦਿਖਦਾ, ਕਿਉਂਕਿ ਸਮਾਂ ਜਿਹੜਾ ਹੈਗਾ ਤਕਰੀਬਨ ਡੇਢ ਵਜੇ ਦਾ ਸਮਾਂ ਦੱਸਿਆ ਜਾਂਦਾ, ਜਿੱਥੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਅੰਜਾਮ ਦੇਣ ਤੋਂ ਬਾਅਦ ਅਸਲਾ ਉਹਨਾਂ ਦੇ ਹੱਥਾਂ ਸੀਗਾ, ਤਿੰਨਾਂ ਦੇ ਹੱਥ 'ਚ ਅਸਲਾ ਦੱਸਣ ਦੇ ਮੁਤਾਬਿਕ, ਲੇਕਿਨ ਗੋਲੀ ਜਿਹੜੀ ਹੈ ਇੱਕ ਰੋਂਦ ਉੱਥੇ ਡਿੱਗ ਜਾਂਦਾ ਵਾ। ਰੋਂਦ ਜਦੋਂ ਡਿੱਗਦਾ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦੇ। ਲੇਕਿਨ ਦੱਸਿਆ ਜਾਂਦਾ ਕਿ ਸਿਰਫ ਸੈਂਸਰ ਲਗਾ ਲਓ, ਸੈਂਸਰ ਲਗਾਉਣ ਨਾਲ ਚੋਰ ਜਿਹੜੇ ਨੇ, ਡਕੈਤ ਜਿਹੜੇ ਨੇ, ਉਹ ਕਾਬੂ ਨਹੀਂ ਆਣਗੇ। ਅਗਰ ਉਹਨਾਂ ਦੇ ਹੱਥਾਂ 'ਚ ਅਸਲਾ ਹੈ, ਕੋਈ ਦੁਕਾਨਦਾਰ ਅੱਗੇ ਨਹੀਂ ਆਏਗਾ। ਇਸ ਕਰਕੇ ਨਹੀਂ ਆਏਗਾ ਕਿਉਂਕਿ ਅਸਲਾ ਪਹਿਲੇ ਚੱਲੇਗਾ ਕਿ ਦੁਕਾਨਦਾਰ ਪਹਿਲੇ ਉਹ 'ਤੇ ਹਮਲਾ ਕਰਨਗੇ। ਹੁਣ ਦੇਖਦੇ ਹਾਂ, ਇਨਵੈਸਟੀਗੇਸ਼ਨ ਤਾਂ ਪੁਲਿਸ ਕਰ ਰਹੀ ਹੈ, ਲੇਕਿਨ ਇਹ ਮਾਮਲਾ ਕਦ ਤੱਕ ਸੋਲਵ ਕਰਤਾ ਜਾਊਗਾ।
ਤੋਂ ਦੋ ਜਣੇ ਦੁਕਾਨ ਦੇ ਅੰਦਰ ਆਏ ਨੇ, ਜਿਹੜਾ ਇੱਕ ਬੰਦਾ ਬਾਹਰ ਖੜ ਗਿਆ ਸੀਗਾ ਤੇ ਉਹ ਸੋਨੇ ਦੀ ਛਾਪ ਲੈਣਾ ਚਾਹੁੰਦੇ ਸੀ। ਉਸੇ ਤਰ੍ਹਾਂ ਜਦ ਪਸੰਦ ਕਰਦੇ ਰਹੇ ਤਾਂ ਇੱਕ ਛਾਪ ਲੈ ਕੇ ਭੱਜਣ ਲੱਗੇ, ਇਸ ਕਰਕੇ ਦੁਕਾਨਦਾਰ ਨਾਲ ਹੱਥੋਂ ਪਾਈ ਹੋਈ ਆ। ਤੋ ਉਸ ਤੋਂ ਬਾਅਦ ਉਹ ਲੈ ਕੇ ਇੱਕ ਛਾਪ ਜਿਹੜੀ ਕਰੀਬ ਦੋ ਗ੍ਰਾਮ weight ਹੈ, ਉਹ ਲੈ ਕੇ ਗਏ ਆ ਇੱਥੋਂ ਖੋਹ ਕਰਕੇ। ਉਹ ਬਾਕੀ ਮੌਕੇ ਤੇ ਕੋਈ ਫਾਇਰ ਜਾਂ ਇੰਜਰੀ ਬਾਰੇ ਅਜੇ ਤੱਕ ਨਹੀਂ ਪਤਾ ਲੱਗਿਆ। ਬਾਕੀ ਅਸੀਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਟੋਟਲ ਕਿੰਨੇ ਸੀ?
ਟੋਟਲ ਤਿੰਨ ਬੰਦੇ ਦੱਸਿਆ ਉਹਨਾਂ ਨੇ।
ਤੇ ਅ, ਕੋਈ ਯਾਨੀ ਕਿ ਹੋਰ ਕੋਈ ਅ, ਕੋਈ ਸੱਟ ਵਗੈਰਾ ਕੋਈ ਲੱਗੀ ਹੋਈ ਦੁਕਾਨਦਾਰ?
ਨਹੀਂ, ਹੱਥੋਂ ਪਾਈ ਉਹਦੇ ਨਾਲ ਹੋਏ ਨੇ ਜਦੋਂ ਲੈ ਕੇ ਖੋਹ ਕੇ ਭੱਜਣ ਲੱਗਿਆ ਸੀ। ਕੋਈ ਸੱਟ, ਕੋਈ ਇੰਜਰੀ ਇਹੋ ਜਿਹੀ ਨਹੀਂ ਹੈਗੀ।
Ludhiana ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live.